ਗ੍ਰਾਈਂਡਰ ਲਿੱਤਾ।
ਠੀਕ ਹੈ।
ਉਸ ਗ੍ਰਾਈਂਡਰ ਦੇ ਵਿੱਚ ਆਪਾਂ ਨੇ ਜਿਹੜੀਆਂ ਮੂੰਗਫਲੀਆਂ ਪਹਿਲਾਂ ਭਿਓ ਕੇ ਰੱਖੀਆਂ ਇਹ ਹਾਂ, ਇਹ ਰਾਤ ਦੀਆਂ ਭਿਓ ਕੇ ਰੱਖੀਆਂ।
ਰਾਤ ਦੀਆਂ ਭਿਓ ਕੇ ਰੱਖੀ?
ਦੇਖੋ, ਸੌਫਟ ਸੌਫਟ ਜਦੋਂ ਹੋ ਜਾਣ ਤਾਂ ਤੁਸੀਂ ਇਹਨਾਂ ਨੂੰ ਪਾਣੀ ਕੱਢ ਕੇ ਇਹਦੇ ਤੁਸੀਂ ਗ੍ਰਾਈਂਡਰ 'ਚ ਪਾ ਦੇਣੀ ਹੈ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਤੁਸੀਂ ਜਿਹੜਾ ਕੇਲਾ ਤੁਸੀਂ ਲਿੱਤਾ ਹੈ, ਇਸ ਨੂੰ ਤੁਸੀਂ ਕੇਲੇ ਦੇ ਛੋਟੇ ਛੋਟੇ ਟੁਕੜੇ ਕਰਕੇ ਤੁਸੀਂ ਇਹ ਵੀ ਦੇਖੋ, ਦੂਜੇ ਨੰਬਰ ਤੇ ਤੁਸੀਂ ਗ੍ਰਾਈਂਡਰ ਦੇ ਵਿੱਚ ਪਾਤੇ। ਤੀਸਰੇ ਵਾਰ ਤੁਸੀਂ ਜਿਹੜਾ ਇਹ ਦੁੱਧ, ਇਹ ਤੁਸੀਂ ਗ੍ਰਾਈਂਡਰ ਦੇ ਵਿੱਚ ਪਾ ਕੇ ਤੁਸੀਂ ਇਸ ਨੂੰ ਤਦ ਤੱਕ ਗ੍ਰਾਈਂਡ ਕਰਨਾ ਹੈ ਜਦੋਂ, ਹਾਂ, ਥੋੜਾ ਸ਼ੇਕ ਬਣ ਜਾਵੇ।
ਠੀਕ ਹੈ। ਸ਼ੇਕ ਬਣਾ ਲਈਏ। ਠੀਕ ਹੈ।
ਸ਼ੇਕ ਬਣਨ ਤੋਂ ਬਾਅਦ ਤੁਸੀਂ ਇਸ ਨੂੰ ਆਪਣੇ ਗਲਾਸ ਦੇ ਵਿੱਚ ਦੁੱਧ ਪਾਓ।
ਠੀਕ ਹੈ।
ਪਾ ਕੇ ਤੁਸੀਂ ਇਸ ਨੂੰ ਪੀ ਲਓ।
ਠੀਕ ਹੈ।
ਇਹ ਜਿਹੜਾ ਫਾਰਮੂਲਾ ਹੈ, ਤੁਸੀਂ 2 ਜਾਂ 3 ਦਿਨ, 4 ਦਿਨ ਕਰਨਾ ਸ਼ੁਰੂ ਕਰੋ, ਤੁਹਾਨੂੰ ਆਪਣੇ ਚਿਹਰੇ ਦੇ ਵਿੱਚ, ਆਪਣੇ ਸਰੀਰ ਦੀ ਵਜ਼ਨ ਦੇ ਵਿੱਚ ਫਰਕ ਦਿਖਣਾ ਸ਼ੁਰੂ ਹੋ ਜਾਏਗਾ। ਸਰ, ਸਮਾਂ ਤੁਸੀਂ ਸਵੇਰੇ ਜਦੋਂ ਉੱਠਦੇ ਹੋ, ਉੱਠਣ ਤੋਂ ਬਾਅਦ ਤੁਸੀਂ ਆਪਣਾ ਬਰੱਸ਼ ਵਗੈਰਾ, ਜੰਗਲ ਪਾਣੀ ਜਾ ਕੇ ਫ੍ਰੀ ਹੋ ਕੇ ਤੁਸੀਂ ਇਸ ਨੁਸਖੇ ਨੂੰ ਬਣਾਓ ਤੇ ਇਹਦਾ ਸੇਵਨ ਕਰੋ।